ਬਾਕੀ ਯਾਰ ਮੀਂਹ ਥੋੜਾ ਜਿਹਾ ਇੱਥੇ ਤੇਜ਼ ਹੋ ਗਿਆ ਵਾ। ਤੇ ਬਾਕੀ ਯਾਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਦੱਸ ਦੇਣਾ ਚਾਹੁੰਦਾ ਯਾਰ, ਇਹ ਜਿਹੜਾ ਵਲੋਗ ਹੈ ਇਹ ਪੰਜ ਛੇ ਦਿਨ ਦਾ ਰਲਿਆ ਮਿਲਿਆ ਹੋਇਆ ਵਲੋਗ ਹੈ ਯਾਰ। ਕਿ ਯਾਰ ਇੱਥੇ ਟੋਲ ਪਲਾਜ਼ੇ ਤੇ ਆਂਦੇ ਲੜਾਈ ਹੋਈ ਆ ਬੱਸਾਂ ਵਾਲਿਆਂ ਦੀ, ਰਾਹ ਬੰਦ ਕਰਤਾ ਉਹਨਾਂ ਨੇ। ਬਾਕੀ ਯਾਰ ਇੱਧਰ ਪਾਣੀ ਚੈੱਕ ਕਰੋ, ਮੀਂਹ ਨਾਲ ਕਿੰਨਾ ਖਲੋ ਗਿਆ ਇੱਧਰ। ਯਾਰ ਪੰਜ ਮਿੰਟ ਦਾ ਕੰਮ ਹੀ ਕਾਲਜ 'ਚ, ਬਾਕੀ ਲੰਚ ਟਾਈਮ ਕਰਕੇ ਯਾਰ ਡੇਢ ਦੋ ਘੰਟਾ ਲੱਗ ਗਿਆ। ਯਾਰ ਇੱਧਰ ਵੀ ਗਾੜੀ ਜਾਮ ਲੱਗ ਗਿਆ ਜੋ, ਚੈੱਕ ਕਰੋ। ਤੇ ਅੱਜ ਯਾਰ ਗਰਮੀ 'ਚ ਮਰਨਾ ਲਿਖਿਆ ਵਾ। ਯਾਰ ਹੁਣ ਮੀਂਹ ਦੇ ਮੌਸਮ 'ਚ ਆਏ ਆ ਸਮੋਸੇ ਖਾਣ। ਇੱਧਰ ਚੈੱਕ ਇੱਧਰ ਚੈੱਕ ਕਰੋ, ਇਹ ਲੱਗਣ ਦੇ ਉਹੀ ਬੰਦਾ ਜਿਹੜਾ ਸਾਡੇ ਨਾਲ ਸੀ। ਹੁਣ ਬਸ ਯਾਰ ਪੰਜ ਦਿਨ ਰਹਿ ਗਏ ਆ ਕਾਲਜ ਖੁੱਲਣ ਨੂੰ। ਅੱਜ ਯਾਰ ਦਿਨ ਹੀ ਮਾੜਾ ਜੋ, ਪਹਿਲਾਂ ਕਾਲਜ ਗਏ ਉੱਥੇ ਲੰਚ ਟਾਈਮ ਹੋ ਗਿਆ, ਹੁਣ ਰਾਹ 'ਚ ਧਰਨਾ ਲੱਗ ਗਿਆ। ਤੇ ਇੱਧਰ ਘਟਨਾ ਚੈੱਕ ਕਰੋ। ਤੇ ਬਾਕੀ ਯਾਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਦੱਸ ਦੇਣਾ ਚਾਹੁੰਦਾ ਯਾਰ, ਇਹ ਜਿਹੜਾ ਵਲੋਗ ਹੈ ਇਹ ਪੰਜ ਛੇ ਦਿਨ ਦਾ ਰਲਿਆ ਮਿਲਿਆ ਹੋਇਆ ਵਲੋਗ ਹੈ ਯਾਰ। ਮਰਜ਼ ਕੀਤਾ ਇਹ ਵਲੋਗ ਨੂੰ, ਪੰਜ ਛੇ ਦਿਨ ਦੀਆਂ ਯਾਰ ਵੀਡੀਓ ਹੋਣਗੀਆਂ, ਕਿਉਂਕਿ ਯਾਰ ਟਾਈਮ ਲੱਗਣ ਨਹੀਂ ਰਿਹਾ ਪ੍ਰੋਪਰ ਵਲੋਗ ਦਾ। ਤੇ ਸੋ ਕਲਿੱਪਾਂ ਵਾ ਹਰ ਇੱਕ ਦਿਨ ਦੀਆਂ ਥੋੜ੍ਹੀ ਥੋੜ੍ਹੀ ਕਲਿੱਪਸ ਆ, ਤੇ ਉਹ ਯਾਰ ਐਡ ਕਰਕੇ ਤੇ ਵਲੋਗ ਬਣਾਇਆ। ਤੇ ਸੋ ਬਾਕੀ ਯਾਰ ਕਰਦੇ ਆ ਇੱਥੋਂ ਵਲੋਗ ਨੂੰ ਅੱਗੇ continue. Welcome back guys, I hope ਤੁਸੀਂ ਸਾਰੇ ਵਧੀਆ ਹੋਗੇ। ਤੇ ਤੁਹਾਡਾ ਇੱਕ ਵਾਰ ਫਿਰ ਤੋਂ ਯਾਰ ਨਵੇਂ ਵਲੋਗ ਦੇ ਵਿੱਚ ਸਵਾਗਤ ਹੈ। ਅੱਜ ਯਾਰ ਮੌਸਮ ਇੰਨਾ ਵਧੀਆ ਹੋਇਆ ਨਾ, ਸਵੇਰ ਦਾ ਮੀਂਹ ਪੈਣ ਡਿਆ ਸੀ ਤੇ ਹੁਣ ਯਾਰ ਹਟਿਆ ਥੋੜਾ ਜਿਹਾ ਮੀਂਹ, ਤੇ ਮੈਂ ਯਾਰ ਨਿਕਲੀਏ ਬਾਹਰ, ਇੰਨਾ ਮੌਸਮ ਵਧੀਆ ਵਾ। ਇੰਨੇ ਦਿਨਾਂ ਦੀ ਗਰਮੀ ਸੀ ਤੇ ਅੱਜ ਯਾਰ ਫਾਈਨਲੀ ਰੱਬ ਨੇ ਵੀ ਸਾਡੀ ਸੁਣ ਲਈ ਤੇ ਮੌਸਮ ਕੀਤਾ ਹੋਇਆ ਠੰਡਾ। ਬਸ ਜਾਣਦੇ ਆਪਾਂ, ਚੈੱਕ ਕਰੋ ਇੱਕ ਵਾਰ ਮੌਸਮ। ਬਾਕੀ ਯਾਰ ਇੱਧਰ ਪਾਣੀ ਚੈੱਕ ਕਰੋ, ਮੀਂਹ ਨਾਲ ਕਿੰਨਾ ਖਲੋ ਗਿਆ। ਇੱਧਰ ਚੈੱਕ ਕਰੋ ਪਾਣੀ, ਇੱਧਰ ਯਾਰ ਘੱਟ ਪਾਣੀ ਤੇ ਉੱਧਰ ਤੇ ਯਾਰ ਬਹੁਤਾ ਹੀ ਲੈਵਲ ਚੈੱਕ ਕਰੋ ਪਾਣੀ ਦਾ। ਤੇ ਬਾਕੀ ਯਾਰ ਮੀਂਹ ਥੋੜਾ ਜਿਹਾ ਇੱਥੇ ਤੇਜ਼ ਹੋ ਗਿਆ ਵਾ, ਤੇ ਸੋ ਯਾਰ ਮਿੰਟੋ ਮਿੰਟ ਇੱਥੋਂ ਨਿਕਲੀਏ, ਨਹੀਂ ਤੇ ਜੇ ਤੇਜ਼ ਹੋ ਗਿਆ ਨਾ ਮੀਂਹ ਇੱਥੇ ਫਸ ਜਾਣਾ। ਯਾਰ ਮੀਂਹ ਪੈਣ ਡਿਆ, ਮੇਰਾ ਯਾਰ ਸਮੋਸੇ ਖਾਣ ਨੂੰ ਜੀ ਕਰਨ ਡਿਆ ਵਾ, ਇੰਨਾ ਵਧੀਆ। ਮਾਰਕਸ ਉਹ ਘਰੇ ਆ, ਚਲ ਉਹ ਵੀ ਕਿਸੇ ਦਿਨ ਵੇਅਰ ਕਰਾਂਗੇ। ਚਲ ਉਹ ਨਹੀਂ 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 ਵੇਖ ਕੀ ਯਾਰ ਹੁਣ ਮੀਂਹ ਦੇ ਮੌਸਮ ਚ ਆਏ ਆ ਸਮੋਸੇ ਖਾਣ। ਇੱਧਰ ਚੈੱਕ ਕਰੋ, ਤੇ ਬਾਕੀ ਮੋਟਰਸਾਈਕਲ ਆਇਆ ਉੱਧਰ। ਯਾਰ ਨਵੇਂ ਫਲੇਵਰ ਟਰਾਈ ਕਰਨ ਲੱਗੇ ਆ ਤੇ ਹੁਣ ਰਿਕਸ ਲਿਆ ਵੇਖੋ।
ਐਵੇਂ ਨਵੇਂ ਆ।
ਨਵੇਂ ਉਹ ਥੋੜੀ ਆ।
ਜੰਪ।
ਇੱਧਰ ਇਹ ਫਲੇਵਰ ਦਾ ਨਾਂ ਚੈੱਕ ਕਰੋ, ਜੰਪਲ ਮਸਾਲਾ। ਠੀਕ ਠਾਕ ਆ ਯਾਰ, ਇੰਨਾ ਨਹੀਂ ਸਹੀ। ਅਨ ਤੂੰ ਕਿਹੜਾ ਕਰਾਇਆ? ਪਾਈਨਐਪਲ। ਇਹ ਸਹੀ ਆ, ਇਹ ਵਰਥ ਨਹੀਂ ਆ, ਤਾਂ ਵੀ ਹੁਣ ਪੀਣਾ ਪੈਣਾ।
ਅੱਜ ਯਾਰ ਬੜੇ ਚਿਰ ਬਾਅਦ ਪੱਗ ਟਾਈ ਕੀਤੀ। ਸੋ ਯਾਰ ਅੱਜ ਚੱਲੇ ਯਾਰ ਫਿਰ ਤੋਂ ਕਾਲਜ। ਤੁਸੀਂ ਕਹਿਣਾ ਯਾਰ ਬਾਰ-ਬਾਰ ਕਾਲਜ ਕਿਉਂ? ਬਾਕੀ ਯਾਰ ਹਲੇ ਇੱਕ ਦੋ ਚੱਕਰ ਹੋਰ ਲੱਗਣੇ ਹਲੇ ਕਾਲਜ ਦੇ, ਕਿਉਂਕਿ ਯਾਰ ਵਿੱਚੋਂ ਤੇ ਇੱਕ ਦੋ ਚਾਰ ਡਾਕੂਮੈਂਟ ਜਿਹੜੇ ਸੀ ਉਹ ਮਿਸ ਸੀ, ਤੇ ਅੱਜ ਯਾਰ ਫੇਰ ਕੋਲ ਆਈ ਆ ਕਾਲਜ ਤੋਂ ਤੇ ਅੱਜ ਜਾਣਾ ਪੈਣਾ। ਤੇ ਸੋ ਅੱਜ ਫੇਰ ਚੱਲੇ ਆ। ਤੇ ਬਸ ਮੈਂ ਕਿਹਾ ਅੱਜ ਕਰ ਲਈਏ ਪੱਗ ਟਾਈ, ਕਿਉਂਕਿ ਯਾਰ ਮੌਸਮ ਥੋੜਾ ਜਿਹਾ ਠੰਡਾ ਹੋਇਆ ਵਾ, ਤੇ ਮੈਂ ਕਿਹਾ ਫਿਰ ਅੱਜ ਰੀਲ ਦੇ ਕੰਟੈਂਟ ਵੀ ਥੋੜੇ ਬਹੁਤੇ ਕੱਢ ਲਾਂਗੇ। ਕਿ ਯਾਰ ਆਪਾਂ ਨਿਕਲ ਗਏ ਕਾਲਜ ਵੱਲ ਨੂੰ, ਤੇ ਅੱਜ ਯਾਰ ਸਪਲੈਂਡਰ ਤੇ ਆਏ ਆ, ਤੇ ਅੱਜ ਆਪਣਾ ਮੋਟਰਸਾਈਕਲ ਯਾਰ ਘਰੇ ਲੱਗਾ ਸੀ। ਤੇ ਬਸ ਜਾਣਦੇ ਯਾਰ ਮੌਸਮ ਇੰਨਾ ਵਧੀਆ ਹੋ ਗਿਆ ਨਾ, ਦਿਲ ਖੁਸ਼ ਕਰਤਾ ਯਾਰ ਅੱਜ ਮੌਸਮ ਨੇ, ਐ ਪੂਰਾ ਵਧੀਆ। ਨਹੀਂ ਤੇ ਯਾਰ ਇੰਨੀ ਗਰਮੀ ਸੀ ਨਾ, ਜੀ ਨਹੀਂ ਅੱਜ ਪੱਗ ਬੰਨਣ ਨੂੰ, ਪਰ ਮੌਸਮ ਠੰਡਾ ਵੇਖ ਕੇ ਤੇ ਪੱਗ ਬੰਨ ਲਈ ਆ। ਜਾਂਦੇ ਆ ਤੇ ਬਾਕੀ ਮਿਲਦੇ ਫਿਰ ਤੁਹਾਨੂੰ ਠਹਿਰ ਕੇ, ਪਹੁੰਚ ਕੇ ਫੇਰ ਕਰਦੇ। ਤੇ ਬਾਕੀ ਯਾਰ ਕਾਲਜ ਆ ਗਏ ਆ ਤੇ ਜਾਂਦੇ ਫਿਰ।
A few moments later.
ਯਾਰ ਪੰਜ ਮਿੰਟ ਦਾ ਕੰਮ ਹੀ ਕਾਲਜ 'ਚ, ਬਾਕੀ ਲੰਚ ਟਾਈਮ ਕਰਕੇ ਯਾਰ ਡੇਢ ਦੋ ਘੰਟਾ ਲੱਗ ਗਿਆ। ਤੇ ਹੁਣ ਜਾਂਦੇ ਬਸ ਵਾਪਸ। ਤੇ ਯਾਰ ਧੁੱਪ ਨਿਕਲ ਆਈ ਆ, ਤੇ ਹੁਣ ਔਖਾ ਹੋਣਾ ਜੇ ਜਾਣਾ ਵਾਪਸ। ਕਰੋ ਚਾਲੂ।
ਠੀਕ ਆ।
ਕਿ ਯਾਰ ਇੱਥੇ ਟੋਲ ਪਲਾਜ਼ੇ ਤੇ ਆਂਦੇ ਲੜਾਈ ਹੋਈ ਆ ਬੱਸਾਂ ਵਾਲਿਆਂ ਦੀ, ਰਾਹ ਬੰਦ ਕਰਤਾ ਉਹਨਾਂ ਨੇ, ਰਾਹ ਲੱਭੀਏ ਜਾਣ ਦਾ ਵਾਪਸ। ਤੇ ਇੱਧਰ ਚੈੱਕ ਕਰੋ ਜਾਮ ਕਿੰਨਾ ਲੱਗ ਗਿਆ। ਯਾਰ ਉਹ ਨਵਾਂ ਰਾਹ ਲੱਭਿਆ ਵਾ, ਵੇਖੋ ਇਹ ਕਿੱਥੇ ਜਾਂਦਾ। ਅਸੀਂ ਵੀ ਗੱਡੀਆਂ ਦੇ ਮਗਰ ਹੀ ਲਾ ਲਿਆ ਮੋਟਰਸਾਈਕਲ, ਕਿਉਂਕਿ ਉਹ ਤੇ ਆਂਦੇ ਰਾਹ ਬੰਦ ਆ ਦੋਵੇਂ ਦੋਵੇਂ ਸਾਈਡਾਂ।
ਆਹ ਸਾਨੂੰ ਨੀ ਪਤਾ ਕਿੱਧਰ ਜਾਣਾ।
ਅੱਜ ਯਾਰ ਦਿਨ ਹੀ ਮਾੜਾ ਜੋ, ਪਹਿਲਾਂ ਕਾਲਜ ਗਏ ਉੱਥੇ ਲੰਚ ਟਾਈਮ ਹੋ ਗਿਆ, ਹੁਣ ਰਾਹ 'ਚ ਧਰਨਾ ਲੱਗ ਗਿਆ। ਤੇ ਇੱਧਰ ਘਟਨਾ ਚੈੱਕ ਕਰੋ ਯਾਰ,
ਅੱਗੇ ਨਿਕਲਣਾ ਪੈਣਾ ਇਹਨਾਂ ਘੱਟਾ ਟੁੱਟਾ।
ਬਹੁਤ ਯਾਰ ਘੱਟੇ ਨਾਲ ਬਹੁਤ ਮੰਦਾ ਹੋਣ ਡਿਆ। ਉੱਧਰ ਜਾਮ ਚੈੱਕ ਕਰੋ ਟੋਲ ਪਲਾਜ਼ੇ ਵਾਲੇ, ਤੇ ਆ ਇੱਧਰੋਂ ਯਾਰ ਸੜਕ ਹੈਗੀ ਜਾਣ ਲਈ।
ਇੱਧਰ ਵੀ ਕਿਹੜਾ ਘੱਟ ਗਿਆ ਗਾੜੀ ਦੇ।
ਆਹੋ ਇੱਧਰ ਵੀ ਯਾਰ ਅੱਗੇ ਜਾਮ ਚੈੱਕ ਕਰੋ ਕਿੰਨਾ
ਇਹ ਕਿਹੜਾ ਪਿੰਡ ਭਲਾ?
ਯਾਰ, ਇੱਧਰ ਵੀ ਗਾੜੀ ਜਾਮ ਲੱਗ ਗਿਆ ਜੋ ਚੈੱਕ ਕਰੋ। ਤੇ ਅੱਜ ਯਾਰ ਗਰਮੀ 'ਚ ਮਰਨਾ ਲਿਖਿਆ ਵਾ, ਜਿੱਧਰੋਂ ਮਰਜ਼ੀ ਚੱਲ ਜਾਓ ਗਰਮੀ। ਯਾਰ ਜਾਮ 'ਚੋਂ ਤੇ ਨਿਕਲ ਆਏ ਸੀ, ਤੇ ਹੁਣ ਯਾਰ ਮੈਕਡੀ ਰੁਕਦੇ ਆ, ਖਾਂਦੇ ਆ ਕੁਝ, ਤੇ ਫੇਰ ਯਾਰ ਜਾਂਦੇ ਵਾਪਸ। ਤੇ ਬਾਕੀ ਯਾਰ ਗਰਮੀ ਹੋ ਗਈ ਅੱਜ, ਸਵੇਰੇ ਇੰਨਾ ਸਗੋਂ ਵਧੀਆ ਸੀ ਮੌਸਮ, ਤੇ ਹੁਣ ਬਸ ਗਰਮੀ ਵਾਲਾ ਮਾਹੌਲ ਚਾਲ ਹੋ ਗਿਆ। ਬਾਕੀ ਯਾਰ ਮੈਕਡੀ ਤੋਂ ਆ ਗਏ ਵਾਪਸ, ਤੇ ਹੁਣ ਯਾਰ ਜਸ਼ਨ ਹੋਣਾ ਕੋਲ ਚੱਲੇ ਆ, ਤੇ ਬਾਕੀ ਵੇਂਦੇ ਅੱਗੇ ਹੀ ਜੋ ਵੀ ਹੁੰਦਾ ਮਾਹੌਲ ਚਾਲ। ਤੇ ਬਾਕੀ ਚਲੋ ਬੰਨ ਭਾਈ ਯਾਰ ਕੀ ਕਹੂੰਗਾ, ਕੀ ਹਾਲ ਚਾਲ ਕੋ ਸਾਹਿਬ?
ਮੈਂ ਫੇਰ ਗੱਲਾਂ ਕਰੂੰ ਕੱਲ ਫੇਰ ਨਾ ਕਰ ਖਰਾਬ ਹੋਣੇ।
ਅੱਛਾ
ਮੈਂ ਕੱਲ ਕੱਲ ਫੇਰ
ਇੱਧਰ ਚੈੱਕ ਕਰੋ, ਇਹ ਲੱਗਣ ਦੇ ਉਹੀ ਬੰਦਾ ਜਿਹੜਾ ਸਾਡੇ ਨਾਲ ਸੀ।
ਐਦਾਂ ਨਹੀਂ ਲੱਗਣਾ।
ਬਾਕੀ ਯਾਰ ਹੁਣ ਜਸ਼ਨ ਹੋਣਾ ਕੋ ਆ ਗਏ ਆਪਾਂ ਬਸ, ਉਹ ਆਂਦਾ ਸਵੇਰੇ ਆਉਂਗਾ, ਤੇ ਬਸ ਆਪਾਂ ਵੀ ਹੁਣ ਚੱਲੇ ਯਾਰ, ਧੁੱਪ ਬਹੁਤ ਆ, ਚੱਲੀਏ ਮਿੰਟੋ ਮਿੰਟਾਂ ਚ। ਬਾਕੀ ਯਾਰ ਥੋੜ੍ਹੀਆਂ ਬਹੁਤੀਆਂ ਰੀਲ ਤੇ ਫੋਟੋਆਂ ਸ਼ੂਟ ਕੀਤੀਆਂ ਇੱਥੇ। ਤੇ ਚੱਲ ਚੱਲ ਰੁਕ ਜਾ।
ਬਾਕੀ ਯਾਰ ਸਟੋਰੀ ਪਾਉਣ ਲੱਗੇ ਇੱਕ ਤੇ ਫਿਰ ਮਿਲਦੇ ਆ। ਤੇ ਬਾਕੀ ਯਾਰ ਕੱਲ ਆ ਗਏ ਸੀ ਕਾਲਜ ਤੋਂ ਵਾਪਸ ਤੇ ਅੱਜ ਯਾਰ ਮੌਸਮ ਬੜਾ ਵਧੀਆ ਹੋਇਆ, ਸਵੇਰ ਦਾ ਮੀਂਹ ਪੈਣ ਡਿਆ ਸੀ ਤੇ ਬਾਕੀ ਹੁਣ ਨਿਕਲੇ ਯਾਰ, ਸੋਲੋ ਰਾਈਡ ਆ। ਤੇ ਬਾਕੀ ਯਾਰ ਅੱਜ ਸਾਰੇ ਜਾਣੇ ਕੰਮ ਧੰਦਿਆਂ 'ਚ ਲੱਗੇ, ਕੋਈ ਵੀ ਫ੍ਰੀ ਨਹੀਂ ਸੀ, ਨਾ ਜਤੀ ਨਾ ਹਰਸ਼। ਤੇ ਸੋ ਮੈਂ ਕਿਹਾ ਯਾਰ ਮੌਸਮ ਇੰਨਾ ਵਧੀਆ ਵਾ ਤੇ ਰਾਈਡ ਕਰਦੇ, ਸੋ ਯਾਰ ਆਪਾਂ ਇਕੱਲੇ ਹੀ ਨਿਕਲ ਆਏ ਬਾਹਰ ਘੁੰਮਣ ਨੂੰ। ਤੇ ਬਾਕੀ ਯਾਰ ਨਿਕਲੇ ਆ ਤੇ ਮੌਸਮ ਚੈੱਕ ਕਰੋ, ਮਾੜੀ ਮਾੜੀ ਧੁੱਪ ਆ, ਵਿੱਚ ਯਾਰ ਬੱਦਲ ਹੋ ਜਾਂਦਾ ਸੀ ਤੇ ਹੁਣ ਨਿਕਲੇ ਬਾਹਰ। ਤੇ ਬਾਕੀ ਯਾਰ ਸੋਲੋ ਰਾਈਡ ਦਾ ਵੀ ਯਾਰ ਬਹੁਤ ਜ਼ਿਆਦਾ ਵੱਖਰਾ ਮਜ਼ਾ ਜੋ, ਇੱਕ ਉਤੋਂ ਮੀਂਹ ਪੈ ਕੇ ਹਟਿਆ, ਮੌਸਮ ਵੀ ਐ ਪੂਰਾ ਠੰਡਾ, ਹਵਾ ਵੀ ਠੰਡੀ ਚੱਲਣ ਦੀ ਆ, ਉੱਤੋਂ ਯਾਰ ਸੋਲੋ ਰਾਈਡ ਆ, ਕੋਈ ਨਾਲ ਨਹੀਂ ਤੇ ਯਾਰ ਮਜ਼ੇ ਨਾਲ ਹੌਲੀ ਹੌਲੀ ਵੀਹ ਦੀ ਸਪੀਡ ਤੇ ਤੇ ਯਾਰ ਜੋ ਮਜ਼ਾ ਆਉਂਦਾ ਨਾ ਬਿਆਨ ਨਹੀਂ ਹੁੰਦਾ ਯਾਰ। ਤੁਸੀਂ ਵੀ ਕਦੀ ਨਾ ਟਰਾਈ ਕਰਿਓ, ਜਦੋਂ ਮੀਂਹ ਪੈ ਕੇ ਹਟਿਆ ਹੋਵੇ, ਮੌਸਮ ਐ ਠੰਡਾ ਹੋਇਆ ਹੋਵੇ ਤੇ ਮੋਟਰਸਾਈਕਲ ਤੇ ਗੇੜੀ ਲਾਇਓ ਇੱਕ ਵਾਰ ਕਿਤੇ, ਜੋ ਮਜ਼ਾ ਆਉਂਦਾ ਨਾ। ਹਾਲੇ ਕੱਲ੍ਹ ਫੇਰ ਇੱਕ ਵਾਰ ਕਾਲਜ ਜਾਣਾ ਪੈਣਾ ਵਾ। ਬਾਕੀ ਯਾਰ ਕੱਲ੍ਹ ਵੇਖੋ ਮੀਂਹ ਵੀ ਦੱਸਣ ਦੇ ਕੱਲ੍ਹ, ਤੇ ਕੱਲ੍ਹ ਕੀ ਬਣਦਾ ਵਾ ਉਹ ਕੱਲ੍ਹ ਹੀ ਪਤਾ ਲੱਗੂਗਾ। ਅੱਜ ਤੇ ਯਾਰ ਇਸ ਵੇਲੇ ਮੀਂਹ ਨਹੀਂ ਆ, ਧੁੱਪ ਨਿਕਲ ਆਈ ਸੀ, ਮੀਂਹ ਸਵੇਰ ਸਵੇਰ ਪਿਆ ਤੇ ਕੱਲ੍ਹ ਯਾਰ ਸਾਰਾ ਦਿਨ ਮੀਂਹ ਦੱਸਣ ਦੇ ਆ। ਤੇ ਬਾਕੀ ਯਾਰ ਪਤਾ ਲੱਗ ਜੂਗਾ ਕੱਲ੍ਹ ਕੀ ਮਾਹੌਲ ਚਾਲ ਹੁੰਦਾ ਵਾ। ਤੇ ਬਾਕੀ ਯਾਰ ਵਲੋਗ ਨੂੰ ਐਂਡ ਤੱਕ ਜ਼ਰੂਰ ਵੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ। ਬਸ ਯਾਰ ਜਾਣਦੇ ਆ ਹੁਣ ਆਪਾਂ ਵੀ ਠੰਡੇ ਮੌਸਮ ਇੱਕ ਖੁੱਲਣ ਨਹੀਂ ਦਈ।
ਖੋਲਣ ਦੀ ਆ।
ਇੱਧਰ ਯਾਰ ਚੈੱਕ ਕਰੋ।
The next day.
ਤੇ ਬਾਕੀ ਯਾਰ ਕਾਲਜ ਆਏ ਸੀ ਅੱਜ ਵੀ ਕੰਮ ਥੋੜਾ ਜਿਹਾ, ਤੇ ਮੈਂ ਕਿਹਾ ਚੱਲ ਇੱਧਰ ਯਾਰ ਥੋੜਾ ਫੋਟੋਆਂ ਦਾ ਕੰਮ ਕੁਮ ਕਰ ਲਈਏ, ਕੱਪੜੇ ਕੁੱਪੜੇ ਪਾਏ ਆ। ਤੇ ਯਾਰ ਇੱਧਰ ਆਏ ਸੀ ਆਊਟਲੇਟਸ 'ਚ ਤੇ ਉੱਥੇ ਕਰਤਾ ਮੋਟਰਸਾਈਕਲ ਪਾਰਕ। ਬਾਕੀ ਯਾਰ ਦੋ ਕੁ ਫੋਟੋਆਂ ਕਲਿੱਕ ਕੀਤੀਆਂ ਵਾ, ਪਰ ਯਾਰ ਮੌਸਮ ਠੰਡਾ ਵਾ ਪਰ ਪਸੀਨਾ ਯਾਰ ਫਿਰ ਵੀ ਬਹੁਤ ਆਉਣ ਡਿਆ।
ਫੋਟੋ ਦੀ।
ਹਾਂ ਤੇ ਬਾਕੀ ਯਾਰ ਮੀਂਹ ਦਾ ਮਾਹੌਲ ਚਾਲ ਸ਼ਾਇਦ ਆ, ਬਾਕੀ ਕੋਈ ਨਹੀਂ, ਪੂਰੀ ਤਿਆਰੀ ਦੇ ਨਾਲ ਹੀ ਆਪਾਂ ਵੀ, ਮੀਂਹ ਦਾ ਕੋਈ ਡਰ ਨਹੀਂ ਤੇ ਮੌਸਮ ਬਹੁਤ ਵਧੀਆ।
ਲਿਫਾਫੇ।
ਤੇ ਬਾਕੀ ਯਾਰ ਕਾਲਜ ਤੋਂ ਆਏ ਸੀ ਕੱਲ, ਕੰਮ ਕੁਮ ਕਰਾ ਕਰੂ ਕੇ ਯਾਰ ਬੜੇ ਦਿਨ ਹਲੇ ਹੁਣ ਤੇ ਨਹੀਂ ਜਾਣਾ, ਬਾਕੀ ਜਿਹੜੇ ਵੀ ਡਾਕੂਮੈਂਟ ਸਾਰੇ ਪੂਰੇ ਹੋ ਗਏ ਆ। ਹੁਣ ਬਸ ਯਾਰ ਪੰਜ ਦਿਨ ਰਹਿ ਗਏ ਆ ਕਾਲਜ ਖੁੱਲਣ ਨੂੰ, ਤੇ ਸੋ ਯਾਰ ਐਕਸਾਈਟਮੈਂਟ ਵੀ ਆ।